Sidhu Boutique Bathinda YouTube channel ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ। ਜਿਹੜੇ ਮੇਰੀ ਵੀਡੀਓ ਨੂੰ ਪਹਿਲੀ ਵਾਰ ਦੇਖ ਰਹੇ ਨੇ, ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤਾਂ ਕਿ ਤੁਹਾਨੂੰ ਡਿਜ਼ਾਈਨ ਤੇ ਵੈਰਾਈਟੀ ਵੇਖਣ ਨੂੰ ਮਿਲਦੀ ਰਹੇ। ਅੱਜ ਦੀ ਵੀਡੀਓ 'ਚ ਆਪਾਂ ਲੈ ਕੇ ਆਏ ਜੀ ਕਾਟਨ ਦੇ ਸੂਟ, ਕਿਉਂਕਿ ਗਰਮੀ ਵੱਧ ਗਈ ਹੈ ਹਨਾ, ਗਰਮੀ ਦੇ ਵਧਣ ਕਰਕੇ ਕਾਟਨ ਦੇ ਸੂਟਾਂ ਦੀ ਬਹੁਤ ਜ਼ਿਆਦਾ ਡਿਮਾਂਡ ਹੋਈ ਪਈ ਹੈ। ਤੇ ਜਿਹੜਾ ਸਭ ਤੋਂ ਪਹਿਲਾਂ ਸਾਡਾ ਇਹ ਸੂਟ ਹੈਗਾ ਗਾ, ਇਹ ਹੈਗਾ ਔਰੰਜ ਕਲਰ ਦਾ ਜੀ ਸੂਟ ਹੈ ਤੇ ਕੰਥਾ ਵਰਕ ਸਾਡੀ ਕਾਟਨ ਹੈ ਇਹ। ਇਹਦੇ ਉੱਪਰ ਅਸੀਂ ਘੇਰੇ ਦਾ ਕੰਮ ਕੀਤਾ ਹੋਇਆ ਹੈਗਾ, ਤੁਸੀਂ ਦੇਖ ਸਕਦੇ ਹੋ। ਅਸੀਂ ਇਹਦੇ ਉੱਪਰ ਸਿਰਫ ਔਰੰਜ ਤੇ ਵਾਈਟ, ਜਿਵੇਂ ਆਪਣਾ ਸਟੱਫ ਹੈਗਾ ਕਾਟਨ ਦਾ ਤੇ ਆਪਣੇ ਕਲਰ ਔਰੰਜ ਹੈ, ਇਹਦੇ ਉੱਪਰ ਅਸੀਂ ਥੋੜ੍ਹਾ ਥੋੜ੍ਹਾ ਹਲਕਾ ਜਿਹਾ ਲਾਈਟ ਇੱਕ ਤਾਂ ਔਰੰਜ ਯੂਜ਼ ਕੀਤਾ ਹੋਇਆ, ਇੱਕ ਅਸੀਂ ਆਫ ਵਾਈਟ, ਦੋ ਕਲਰ ਹੀ ਪਾਏ ਹੋਏ ਇਹਦੇ ਵਿੱਚ। ਇਹ ਆਪਾਂ ਨੀਚੇ ਕੱਟ ਵਰਕ ਤੇ ਫਲਾਰ ਬਣਾ ਕੇ ਨਾਲ ਪੱਤੀ ਬਣਾਈ ਹੋਈ ਹੈਗੀ, ਉੱਪਰ ਅਸੀਂ ਪੱਤੀ ਦੇ ਨਾਲ ਨਾਲ ਕੱਟ ਵਰਕ ਦਿੱਤਾ ਹੋਇਆ ਹੈਗਾ ਇਹਦੇ ਵਿੱਚ। ਇਹ ਸਾਡਾ ਹੈਗਾ ਜੀ ਘੇਰੇ ਦਾ ਕੰਮ। ਦੂਸਰੀ ਸਾਈਡ ਹੈਗੀ ਸਾਡੀ ਸਲੀਵਸ, ਸੇਮ ਕੰਮ ਜਿਹੜਾ ਸਾਡਾ ਘੇਰੇ ਦੇ ਉੱਪਰ ਹੋਇਆ, ਸੇਮ ਕੰਮ ਸਾਡਾ ਹੈਗਾ ਸਲੀਵਸ ਦੇ ਉੱਪਰ ਹੋਇਆ ਹੈ। ਉਹੀ ਜਿਹਨੇ ਕਿ ਨੀਚੇ ਆਪਾਂ ਥੋੜਾ ਛੋਟਾ ਕੱਟ ਵਰਕ ਦੇ ਨਾਲ ਫਲਾਰ ਦਿੱਤਾ ਹੋਇਆ, ਉੱਪਰ ਆਪਾਂ ਦਿੱਤਾ ਕੱਟ ਵਰਕ ਹੀ ਹੈ, ਪਰ ਕੱਟ ਵਰਕ ਦੇ ਨਾਲ ਛੋਟੀ ਛੋਟੀ ਆਪਾਂ ਪੱਤੀ ਦਿੱਤੀ ਹੋਈ ਹੈ ਇਹਦੇ ਨਾਲ। ਇਹ ਵਾਲੀ ਚੀਜ਼ ਸਾਡੀ ਆ ਗਈ ਸਲੀਵਸ ਦੇ ਉੱਪਰ। ਇਹ ਫੈਬਰਿਕ ਸਾਡੀ ਜਿਹੜੀ ਹੈਗੀ ਜੀ ਕੰਥਾ ਕਾਟਨ ਦੀ ਫੈਬਰਿਕ ਆ, 5 ਮੀਟਰ ਇਹ ਫੈਬਰਿਕ ਰਹੂਗੀ। ਤੇ ਇਹਦੇ ਨਾਲ ਦੁਪੱਟਾ ਅਸੀਂ ਰੈਡੀ ਕੀਤਾ ਹੋਇਆ, ਉਹ ਹੈਗਾ tie and dye, off white ਤੇ ਔਰੰਜ ਕਲਰ ਦਾ ਦੁਪੱਟਾ ਅਸੀਂ ਡਾਈ ਕੀਤਾ ਹੋਇਆ ਇਹਦੇ ਨਾਲ। ਦੁਪੱਟਾ ਜਿਹੜਾ ਆਪਾਂ ਲਾਇਆ ਹੋਇਆ ਸ਼ਫੂਨ ਦਾ ਦੁਪੱਟਾ ਯੂਜ਼ ਕੀਤਾ ਹੋਇਆ ਹੈਗਾ। ਇਹਦੇ ਵਿੱਚ ਅਸੀਂ ਬਿਲਕੁਲ ਬਰੀਕ ਪਤਲੀ ਲਾਈਨਿੰਗ ਬਣਾਈ ਹੋਈ ਹੈਗੀ ਦੁਪੱਟੇ ਦੇ ਵਿੱਚ ਡਿਜ਼ਾਈਨਿੰਗ ਦੀ। ਆਫ ਵਾਈਟ ਦੀ ਅਸੀਂ ਲਾਈਨਿੰਗ ਰੱਖੀ ਹੋਈ ਹੈ, ਪੱਟੀ ਬਰੀਕ ਪੱਟੀ ਬਣਾ ਕੇ ਅਸੀਂ ਇਹਨੂੰ ਫਿਨਿਸ਼ ਦਿੱਤਾ ਹੋਇਆ ਜੀ ਦੁਪੱਟੇ ਦੇ। ਇਹਦੀ ਕਾਸਟ ਜਿਹੜੀ ਹੈਗੀ ਹੈ ਸੂਟ ਤੇ ਦੁਪੱਟੇ ਦੀ ਹੈਗੀ 1600 ਰੁਪਏ ਜੀ। ਹਾਂਜੀ, ਸਾਡਾ ਜਿਹੜਾ ਅਗਲਾ ਸੂਟ ਹੈਗਾ ਗਾ, ਇਹ ਵੀ ਕਾਟਨ ਖਾਦੀ ਸਟੱਫ ਆ ਸਾਡਾ, ਬਹੁਤ ਪਿਆਰੀ ਇਹ ਫੈਬਰਿਕ ਹੁੰਦੀ ਹੈ ਤੇ ਬਿਨਾਂ ਵਿਦਆਊਟ ਲਾਈਨਿੰਗ ਜਿੱਦਾਂ ਮਰਜ਼ੀ ਇਸ ਨੂੰ ਵੀਅਰ ਕਰ ਸਕਦੇ ਹੈਗੇ, ਬਿਲਕੁਲ ਕਾਟਨ ਬੇਸ ਹੁੰਦਾ ਗਾ। ਇਹ ਸਾਡੀ ਫੈਬਰਿਕ ਜਿਹੜੀ ਹੈਗੀ 5 ਮੀਟਰ ਤੇ ਇਹਦੇ ਉੱਪਰ ਅਸੀਂ ਕੀਤਾ ਹੋਇਆ ਨੈਕ ਦਾ ਕੰਮ, ਇਹ ਵਾਲਾ ਕੰਮ ਸਾਡਾ ਨੈਕ ਦੇ ਉੱਪਰ ਆ ਗਿਆ। ਇਹਦੇ ਨਾਲ ਅਸੀਂ ਜੁਆਇੰਟ ਲੈਸ ਚਾਹੀਏ ਤੇ ਜੁਆਇੰਟ ਲੈਸ ਵੀ ਪਾ ਸਕਦੇ ਆ, ਨਹੀਂ ਤਾਂ ਅਸੀਂ ਉੱਪਰ ਰੱਖ ਕੇ ਵੀ ਲੈਸ ਲਾ ਸਕਦੇ ਟਾਈ ਐਂਡ ਡਾਈ, ਜਿੱਦਾਂ ਅਸੀਂ ਕਲਰ ਪਾਏ ਹੋਏ ਇਹਦੇ ਵਿੱਚ, ਜਿਵੇਂ ਪਰਪਲ, ਮਹਿਰੂਨ ਤੇ ਅਸੀਂ ਬਿਲਕੁਲ ਲਾਈਟ ਡਾਰਕ ਗ੍ਰੀਨ ਦਾ ਕੰਬੀਨੇਸ਼ਨ ਬਣਾਇਆ ਹੋਇਆ ਹੈਗਾ। ਇੱਕ ਅਸੀਂ ਮੋਰ ਪੰਖੀਆ ਜਿਹਾ ਕਲਰ ਪਾਇਆ ਹੋਇਆ ਹੈਗਾ। ਇਹਦੇ ਨਾਲ ਦੇ ਕੋਈ ਵੀ ਅਸੀਂ ਲੇਸ ਸਾਰੇ ਕਲਰ ਦੀ ਭਾਵੇਂ ਟਾਈ ਐਂਡ ਡਾਈ ਅਸੀਂ ਲੇਸ ਕੱਢ ਸਕਦੇ ਹਾਂ। ਲੇਸ ਦੀ ਡਿਜ਼ਾਈਨਿੰਗ ਆਪਾਂ ਇਹਨੂੰ ਨਾਲ ਨਾਲ ਇੱਦਾਂ ਹੀ ਜਿੱਦਾਂ ਸਾਡਾ ਨੈਕ ਬਣਿਆ ਹੋਇਆ ਹੈਗਾ, ਇਹਦੇ ਨਾਲ ਹੀ ਆਪਾਂ ਇੱਦਾਂ ਡਿਜ਼ਾਈਨਿੰਗ ਦੇ ਸਕਦੇ ਹੈਗੇ। ਉੱਪਰ ਜਾ ਕੇ ਸਾਡਾ ਨੈਕ ਰੈਡੀ ਹੋ ਜਾਣਾ ਹੈਗਾ। ਤੇ ਜਿਹੜਾ ਸਾਡਾ ਘੇਰਾ ਹੈਗਾ ਜੀ, ਘੇਰਾ ਤਾਂ ਬਿਲਕੁਲ ਪਲੇਨ ਰਹੂਗਾ, ਜਿੱਦਾਂ ਅਸੀਂ ਡਿਜ਼ਾਈਨਿੰਗ ਨੈਕ ਦੇ ਉੱਪਰ ਕਰਾਂਗੇ ਉੱਦਾਂ ਹੀ ਅਸੀਂ ਸੇਮ ਡਿਜ਼ਾਈਨਿੰਗ ਘੇਰੇ ਦੇ ਉੱਪਰ ਕਰਾਂਗੇ ਹੈਗੇ। ਤੇ ਇਹ ਵਾਲਾ ਸਾਡਾ ਉੱਪਰ ਆ ਗਈ ਜੀ ਬਾਟਮ ਦਾ ਕੰਮ, ਬਿਲਕੁਲ ਬਰੀਕ ਲਾਈਨ ਦੇ ਵਿੱਚ ਉਹੀ ਸੇਮ ਨੈਕ ਦਾ ਕੰਮ ਹੋਇਆ, ਸੇਮ ਬਰੀਕ ਲਾਈਨਿੰਗ ਵਾਲਾ ਤੇ ਛੋਟੀ ਛੋਟੀ ਬੂਟੀ ਫਲਾਰ ਵਾਲਾ ਇਹ ਕੰਮ ਸਾਡਾ ਬਾਟਮ ਦੇ ਉੱਪਰ ਹੋਇਆ ਹੋਇਆ। ਦੂਸਰੀ ਸਾਈਡ ਸਾਡੀ ਸਲੀਵਸ ਆ ਗਈ ਜੀ, ਸੇਮ ਕੰਮ ਸਾਡਾ ਸਲੀਵਸ ਦੇ ਉੱਪਰ ਹੋਇਆ।
ਇਹਨੂੰ ਅਸੀਂ ਚਾਹੇ ਤਾਂ ਟਾਈ ਐਂਡ ਡਾਈ ਲੇਸ ਦੇ ਨਾਲ ਲਾ ਸਕਦੇ ਹੈਗੇ, ਚਾਹੇ ਅਸੀਂ ਜੁਆਇੰਟ ਉੱਪਰ ਬਣਾ, ਜਿੱਦਾਂ ਮਰਜ਼ੀ ਸਾਡੀ ਚੋਇਸ ਹੈ, ਜਿੱਦਾਂ ਸਾਨੂੰ ਚੰਗਾ ਲੱਗਦਾ ਜੁਆਇੰਟ ਪਾਈਏ, ਚਾਹੇ ਅਸੀਂ ਲੇਸ ਉੱਪਰ ਰੱਖ ਕੇ ਬਣਾ ਸਕੀਏ, ਡਿਜ਼ਾਈਨਿੰਗ ਦੇ ਸਕੀਏ ਇਹਨੂੰ। ਤੇ ਜਿਹੜਾ ਦੁਪੱਟਾ ਸਾਡਾ ਜੀ, ਦੁਪੱਟਾ ਇਹਦੇ ਨਾਲ ਅਸੀਂ ਕਰਨਾ ਬੇਸ ਰੈਡੀ। ਦੁਪੱਟਾ ਬੇਸ ਰੈਡੀ ਕਰਕੇ ਅਸੀਂ ਜਿੰਨੇ ਕਲਰ ਇਹਦੇ ਵਿੱਚ ਪਾਏ ਹੋਏ ਹੈਗੇ, ਉਦਾਂ ਦੀ ਅਸੀਂ ਲੇਸ ਲਾ ਕੇ ਦੁਪੱਟਾ ਰੈਡੀ ਕਰਨਾ ਹੈਗਾ। ਇਹ ਸਾਡਾ ਖਾਦੀ ਕਾਟਨ ਦਾ ਸਟੱਫ ਹੈ ਜੀ, ਤੇ ਜਿਹੜੀ ਕਾਸਟ ਹੈਗੀ ਬਿਨਾਂ ਦੁਪੱਟੇ ਦੇ 1400 ਰੁਪਏ ਕਾਸਟ ਹੈ ਜੀ। ਹਾਂਜੀ, ਸਾਡਾ ਜਿਹੜਾ ਅਗਲਾ ਸੂਟ ਹੈਗਾ ਗਾ, ਇਹ ਹੈਗਾ ਕੈਮਰਿਕ ਕਾਟਨ ਦਾ ਸਟੱਫ ਹੈ ਸਾਡਾ। ਇਹ ਸਾਡਾ ਹੈਗਾ ਵੱਡੇ ਵਰ ਦਾ ਸਟੱਫ ਹੈ, 3.5 ਮੀਟਰ ਇਹ ਕੱਪੜਾ ਰਹੂਗਾ ਜੀ। ਤੇ ਚੈੱਕ ਦੇ ਵਿੱਚ ਬਣਿਆ ਤੁਸੀਂ ਦੇਖ ਸਕਦੇ ਹੋ, ਬਿਲਕੁਲ ਲੈਮਨ ਤੇ ਆਫ ਵਾਈਟ ਬਰੀਕ ਬਰੀਕ ਚੈੱਕ ਬਣਿਆ ਹੋਇਆ ਹੈ ਸਾਡਾ। ਇਹ ਅਸੀਂ ਘੇਰੇ ਦੇ ਉੱਪਰ ਕੰਮ ਕੀਤਾ ਹੋਇਆ ਹੈਗਾ, ਇਹ ਪੈਚ ਵਰਕ ਦਾ ਕੰਮ ਕੀਤਾ ਹੋਇਆ ਸੀ, ਅਸੀਂ ਆਫ ਵਾਈਟ ਪੈਚ ਲਾਇਆ ਹੋਇਆ ਹੈਗਾ। ਇਹ ਤੁਸੀਂ ਦੇਖ ਸਕਦੇ ਹੋ, ਛੋਟੀ ਛੋਟੀ ਛਤਰੀ ਬਣਾ ਕੇ ਇਹਦੇ ਨਾਲ ਅਸੀਂ ਛੋਟਾ ਜਿਹਾ ਫਲਾਰ ਬਣਾਏ ਹੋਏ ਨੇ। ਇਹ ਘੇਰੇ ਦੇ ਉੱਪਰ ਅਸੀਂ ਤਿੰਨ ਬਣਾਏ ਹੋਏ ਨੇ, ਉੱਪਰ ਜਾ ਕੇ ਦੋ ਬਣ ਜਾਂਦੇ ਜੀ। ਇਹਦੇ ਉੱਪਰ ਅਸੀਂ ਦੋ ਬਣਾ ਤੇ ਉੱਪਰ ਜਾ ਕੇ ਬਿਲਕੁਲ ਸਿੰਗਲ ਰਹਿ ਜਾਂਦਾ। ਇਹ ਤੁਸੀਂ ਦੇਖ ਸਕਦੇ ਹੋ, ਫਰੰਟ ਸਾਈਡ ਸਾਡਾ ਕਾਫੀ ਯਾਨੀ ਕਿ ਚਾਕਾਂ ਤੋਂ ਉੱਪਰ ਚਲਾ ਜਾਂਦਾ ਇਹ ਸਾਡਾ ਜਿਹੜਾ ਡਿਜ਼ਾਈਨ ਆਉਂਦਾ ਹੈਗਾ। ਤੇ ਇਹਦੇ ਨਾਲ ਅਸੀਂ ਟਾਈ ਐਂਡ ਡਾਈ ਲੇਸ ਲਾ ਕੇ ਬਹੁਤ ਪਿਆਰੀ ਚੀਜ਼ ਬਣ ਸਕਦੀ ਹੈ। ਜਿੱਦਾਂ ਕਿ ਅਸੀਂ ਕਲਰ ਪਾਏ ਹੋਏ ਸਾਰੇ, ਅਸੀਂ ਚਾਕਾਂ ਤੇ ਟਾਈ ਐਂਡ ਡਾਈ ਲੇਸ ਵੀ ਲਾ ਸਕਦੇ ਹੈਗੇ। ਸੇਮ ਕੰਮ ਸਾਡਾ ਇੱਕ ਇੱਕ ਅਸੀਂ ਜਿਹੜੇ ਛੱਤ ਬਣਾਏ ਹੋਏ ਛਤਰੀ ਟਾਈਪ ਜਿਹੜਾ ਸਾਡਾ ਬਣਦਾ ਪੈਚ ਵਰਕ ਦਾ ਕੰਮ, ਇਹ ਸਾਡਾ ਇੱਕ ਇੱਕ ਸਲੀਵਸ ਦੇ ਉੱਪਰ ਬਣਿਆ ਹੋਇਆ। ਇਹ ਕੰਮ ਸਾਡਾ ਸਲੀਵਸ ਦੇ ਉੱਪਰ ਆ ਗਿਆ। ਇਹ ਸਾਡਾ ਕੈਮਰਿਕ ਦਾ ਸਟੱਫ ਹੈ ਜੀ, ਚੈੱਕ ਵਾਲਾ ਸਟੱਫ ਹੈ, ਲੈਮਨ ਤੇ ਆਫ ਵਾਈਟ ਇਹਦਾ ਕਲਰ ਜਿਹਾ, ਤੇ 3.5 ਮੀਟਰ ਸਾਡੀ ਇਹ ਫੈਬਰਿਕ ਹੈ। ਤੇ ਜਿਹੜੀ ਇਹਦੀ ਕਾਸਟ ਹੈਗੀ ਜੀ ਬਿਨਾਂ ਦੁਪੱਟੇ ਤੋਂ 1400 ਰੁਪਏ ਕਾਸਟ ਹੈ ਜੀ ਇਹਦੀ। ਹਾਂਜੀ, ਸਾਡਾ ਜਿਹੜਾ ਅਗਲਾ ਸੂਟ ਹੈਗਾ, ਅਗਲਾ ਸੂਟ ਸਾਡਾ ਮੈਚਿੰਗ ਹੈਗਾ। ਇਹ ਸਾਡੀ ਆ ਗਈ ਸ਼ਰਟ ਜੀ। ਸ਼ਰਟ ਹੈਗੀ ਸਾਡੀ ਖਾਦੀ ਕਾਟਨ ਦੀ ਸ਼ਰਟ ਹੈ। ਇਹਦੇ ਉੱਪਰ ਅਸੀਂ ਸੇਮ ਕਲਰ ਜਿਹੜੇ ਸਾਡੇ ਫਲਾਰ ਬਣੇ ਹੋਏ ਨੇ, ਸਾਡਾ ਜਿਹੜਾ ਬੇਸ ਆਫ ਵਾਈਟ ਹੈ ਜੀ, ਛੋਟੇ ਛੋਟੇ ਫਲਾਰ ਬਣੇ ਹੋਏ ਨੇ ਲਾਈਟ ਡਾਰਕ ਦੇ, ਉਦਾਂ ਹੀ ਅਸੀਂ ਗ੍ਰੀਨ, ਮਸਟਰਡ ਲਾਈਟ ਤੇ ਮਸਟਰਡ ਡਾਰਕ ਪਾ ਕੇ ਫਲਾਰ ਪਾ ਕੇ ਡਿਜ਼ਾਈਨ ਬਣਾਇਆ ਹੋਇਆ। ਘੇਰੇ ਦੇ ਉੱਪਰ ਅਸੀਂ ਕੱਟ ਵਰਕ ਦੇ ਨਾਲ ਛੋਟੇ ਛੋਟੇ ਫਲਾਰ ਪੱਤੀ ਦੀ ਸਾਰੀ ਡਿਜ਼ਾਈਨਿੰਗ ਦਿੱਤੀ ਹੋਈ ਹੈਗੀ। ਇਹ ਵਾਲੀ ਡਿਜ਼ਾਈਨਿੰਗ ਸਾਡੀ ਆ ਗਈ ਜੀ ਸਲੀਵਸ ਦੇ ਉੱਪਰ, ਕੱਟ ਵਰਕ ਦੇ ਨਾਲ ਛੋਟਾ ਨਾਲ ਤੇ ਫਲਾਰ ਬਣਦਾ ਹੈਗਾ। ਇਹ ਵਾਲਾ ਸਾਡਾ ਹੈਗਾ ਸਲੀਵਸ ਦੇ ਉੱਪਰ ਡਿਜ਼ਾਈਨ। ਇਹ ਸਾਡਾ ਮੈਚਿੰਗ ਸੂਟ ਹੈ ਜੀ। ਇਹਦੇ ਨਾਲ ਕੈਮਰਿਕ ਦੀ ਬਾਟਮ ਹੈਗੀ। ਬਾਟਮ ਅਸੀਂ ਸਟ੍ਰੇਟ ਦਾ ਕੰਮ ਕੀਤਾ ਹੋਇਆ ਹੈਗਾ। ਇਹ ਵਾਲਾ ਕੰਮ ਸਾਡਾ ਬਾਟਮ ਦੇ ਉੱਪਰ ਕੀਤਾ ਹੋਇਆ ਹੈਗਾ। ਮਸਟਰਡ ਹੀ ਸਾਡੀ ਬਾਟਮ ਹੈਗੀ, ਕਿਉਂਕਿ ਜਿਹੜੇ ਵਿੱਚ ਫਲਾਰ ਨੇ ਸਾਡੇ ਮੈਚਿੰਗ ਸੂਟ ਜਿਹੜਾ, ਕਿਉਂਕਿ ਮਸਟਰਡ ਇੱਕ ਫਲਾਰ ਸੀ, ਇੱਕ ਸਾਡਾ ਲੈਮਨ ਜਿਹਾ ਫਲਾਰ ਬਣਦਾ ਹੈਗਾ। ਜਿਹੜਾ ਡਾਰਕ ਵਾਲਾ ਫਲਾਰ ਸੀ, ਇਹਦੇ ਨਾਲ ਦੀ ਅਸੀਂ ਬਾਟਮ ਲਾਈ ਹੋਈ ਹੈ ਇਹਦੇ ਉੱਪਰ ਜੀ। ਇਹ ਬਿਨਾਂ ਦੁਪੱਟੇ ਤੋਂ ਜਿਹੜੀ ਇਹਦੀ ਕਾਸਟ ਹੈਗੀ ਹੈ ਜੀ, ਉਹ ਹੈਗੀ 1300 ਰੁਪਏ। ਮੈਚਿੰਗ ਸੂਟ ਦੀ ਕਾਸਟ 1300 ਰੁਪਏ ਬਿਨਾਂ ਦੁਪੱਟੇ ਤੋਂ। ਹਾਂਜੀ, ਅੱਜ ਦੀ ਵੀਡੀਓ 'ਚ ਤੁਹਾਨੂੰ ਆਪਾਂ ਜਿਹੜੇ ਡਿਜ਼ਾਈਨ ਦਿਖਾਏ ਨੇ ਕਿੱਦਾਂ ਦੇ ਲੱਗੇ, ਕਮੈਂਟ ਕਰਕੇ ਦੱਸਿਓ। ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤਾਂ ਕਿ ਤੁਹਾਨੂੰ ਡਿਜ਼ਾਈਨ ਤੇ ਵੈਰਾਈਟੀ ਵੇਖਣ ਨੂੰ ਮਿਲਦੀ ਰਹੇ। ਵੀਡੀਓ ਵੇਖਣ ਲਈ ਧੰਨਵਾਦ।